ਉਸ ਦੇ ਬਾਰੇ ਵੀ ਇਸ ਖਬਰ ਦੇ ਵਿੱਚ ਗੱਲ ਕੀਤੀ ਜਾਏਗੀ। ਦਰਅਸਲ ਮਾਮਲਾ ਨਿਕਲ ਕੇ ਸਾਹਮਣੇ ਆਇਆ ਕਿ ਮਾਮੇ ਦੇ ਵੱਲੋਂ ਆਪਣੀ ਹੀ ਭਾਣਜੀ ਦੇ ਨਾਲ ਵਿਆਹ ਕਰਾ ਲਿਆ ਗਿਆ ਹੈ ਤੇ ਇਸ ਵਿਆਹ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਰਗੁਜ਼ਾਰੀ ਇੱਕ ਪਾਠੀ ਸਿੰਘ ਦੇ ਵੱਲੋਂ ਨਿਭਾਈ ਗਈ ਹੈ, ਮਹਿਜ਼ ਦੋ ਹਜ਼ਾਰ ਰੁਪਏ ਦਾ ਕਰਕੇ ਉਸ ਦੇ ਵੱਲੋਂ ਇੱਕ ਜਾਲੀ ਸਰਟੀਫਿਕੇਟ ਦੇ ਦਿੱਤਾ ਜਾਂਦਾ ਤੇ ਇਸ ਸਰਟੀਫਿਕੇਟ ਦਾ ਬਾਰੇ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਉਸ ਦੇ ਵੱਲੋਂ ਉਹਨਾਂ ਦੇ ਵੱਲੋਂ ਪਾਠੀ ਸਿੰਘ ਦੇ ਕੋਲ ਜਾ ਕੇ ਉਸ ਨੂੰ ਇਸ ਦੇ ਬਾਰੇ ਜਾਣਕਾਰੀਆਂ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਆ ਇਸ ਤਰੀਕੇ ਦੇ ਨਾਲ ਚੁੱਪੀ ਧਾਰ ਕੇ ਬੈਠੇ ਪਾਠੀ ਸਿੰਘ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਗੱਲ ਨਹੀਂ ਕਹੀ ਜਾਂਦੀ। ਦਰਅਸਲ ਇਹ ਮਾਮਲਾ ਮੋਗੇ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਮੋਗੇ ਦੇ ਲਾਲ ਸਿੰਘ ਰੋਡ ਦੇ ਉੱਪਰ ਸੰਗਤ ਸਿੰਘ ਸੰਗਤਸਰ ਇੱਕ ਗੁਰਦੁਆਰਾ ਸਾਹਿਬ ਹੈ, ਜਿਸ ਦੇ ਵਿੱਚ ਆ ਪਾਠੀ ਸਿੰਘ ਜਿਹੜੇ ਨੇ ਜਰਨੈਲ ਸਿੰਘ, ਉਹਨਾਂ ਦੇ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਸੀ ਤੇ ਉਹਨਾਂ ਦੇ ਕੋਲ ਜਦੋਂ ਇੱਕ ਜੋੜਾ ਆਉਂਦਾ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਸਾਡੇ ਵਿਆਹ ਦਾ ਸਰਟੀਫਿਕੇਟ ਜਿਹੜਾ ਉਹ ਗੁੰਮ ਹੋ ਗਿਆ ਹੈ ਤੇ ਸਾਨੂੰ ਸਿਰਫ ਸਰਟੀਫਿਕੇਟ ਚਾਹੀਦਾ, ਤੇ ਦੋ ਹਜ਼ਾਰ ਰੁਪਏ ਦੇ ਨੋਟ ਦਾ ਉਹਨਾਂ ਨੂੰ ਲਾਲਚ ਦੇ ਕੇ ਇਹ ਸਰਟੀਫਿਕੇਟ ਜਿਹੜਾ ਉਹ ਲੈ ਲਿਆ ਜਾਂਦਾ, ਦਸਤਾਵੇਜ਼ ਲੈ ਲਿਆ ਜਾਂਦਾ। ਜਿਸ ਤੋਂ ਬਾਅਦ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਕਿ ਮਾਮੇ ਦੇ ਵੱਲੋਂ ਆਪਣੀ ਹੀ ਭਾਣਜੀ ਦੇ ਨਾਲ ਵਿਆਹ ਕਰਵਾ ਕੇ ਜਿੱਥੇ ਇਨਸਾਨੀ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ ਗਿਆ, ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਗਿਆ ਹੈ, ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਪੈਰਾਂ ਹੇਠੋਂ ਉਦੋਂ ਜ਼ਮੀਨ ਨਿਕਲਦੀ ਹੈ ਜਦੋਂ ਉਹਨਾਂ ਦੇ ਲਾਗੇ ਗੁਰੂ ਘਰ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਇਹ ਜਿਹੜਾ ਜਾਲੀ ਦਸਤਾਵੇਜ਼ ਸਰਟੀਫਿਕੇਟ ਜਿਹੜਾ ਉਹ ਬਣਵਾ ਲਿਆ ਜਾਂਦਾ ਹੈ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਨਿਹੰਗ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ ਨੇ ਤੇ ਉਹਨਾਂ ਦੇ ਵੱਲੋਂ ਇਸ ਸਾਰੇ ਮਸਲੇ ਮਾਮਲੇ ਦੇ ਵਿੱਚ ਗੱਲ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਜਾਣਕਾਰੀਆਂ ਇਹ ਵੀ ਨੇ ਕਿ ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਉੱਥੇ ਕਰਕੇ ਇਹ ਪਾਠੀ ਸਿੰਘ ਬੈਠਾ ਸੀ, ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਹੋਰ ਗੁਰੂ ਘਰ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ, ਉੱਥੇ ਉਹਨਾਂ ਨੂੰ ਰੱਖ ਦਿੱਤਾ ਗਿਆ। ਇਹ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ, ਪਿੰਡ ਮਹਿਣਾ ਦੀ ਲੜਕੀ ਸੀ ਜਿਸ ਦੇ ਵੱਲੋਂ ਆਪਣੇ ਹੀ ਮਾਮੇ ਦੇ ਨਾਲ ਵਿਆਹ ਕਰਵਾ ਲਿਆ ਗਿਆ, ਜਾਲੀ ਸਰਟੀਫਿਕੇਟ ਬਣਾਇਆ ਗਿਆ, ਮਹਿਜ਼ ਦੋ ਹਜ਼ਾਰ ਰੁਪਏ ਦਾ ਕਰਕੇ ਇਸ ਪਾਠੀ ਸਿੰਘ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਕੀਤਾ ਗਿਆ। ਪਰਿਵਾਰ ਜਿੱਥੇ ਗੁੱਸੇ ਦੇ ਵਿੱਚ ਹੈ, ਉੱਥੇ ਆਲ ਦੁਆਲੇ ਦੇ ਇਲਾਕੇ ਦੇ ਵਿੱਚ ਵੀ ਲੋਕ ਹੈਰਾਨ ਪਰੇਸ਼ਾਨ ਨੇ ਕਿ ਕਿਵੇਂ ਇਹ ਜਿਹੜਾ ਵੱਡਾ ਉੱਥੇ ਕਾਂਡ ਜਿਹੜਾ ਹੋ ਗਿਆ, ਜਿਸ ਦੇ ਵਿੱਚ ਪਾਠੀ ਸਿੰਘ ਦੇ ਵੱਲੋਂ ਖਿਆਲ ਨਹੀਂ ਕੀਤਾ ਗਿਆ ਕਿ ਭਾਈ ਪੈਸਿਆਂ ਦਾ ਕਰਕੇ ਕਿਸੇ ਦੀ ਜ਼ਿੰਦਗੀ ਖਰਾਬ ਹੋਵੇਗੀ ਤੇ ਪੰਥਕ ਕਿਸ ਤਰੀਕੇ ਦੇ ਨਾਲ ਇਸ ਨੂੰ ਢਾਹ ਲੱਗੇਗੀ, ਇਸ ਦੇ ਬਾਰੇ ਵੀ ਸੋਚ ਵਿਚਾਰ ਨਹੀਂ ਕੀਤਾ ਗਿਆ। ਸੋ ਸਾਡੇ ਨਾਲ ਇਸੇ ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਆ ਜਿਹੜੇ ਨੇ ਸਤਕਾਰ ਕਮੇਟੀ ਤੋਂ ਸੁਖਜੀਤ ਸਿੰਘ ਖੋਸਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਫਤਿਹ ਜੀ।
ਜੀ ਆ ਖੋਸਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਦੇ ਨਾਲ ਮੋਗਾ ਦੇ ਵਿੱਚੋਂ ਬੜੀ ਹੀ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਖਬਰ ਸਾਹਮਣੇ ਆਈ ਹੈ, ਮਾਮੇ ਦੇ ਵੱਲੋਂ ਆਪਣੀ ਹੀ ਭਾਣਜੀ ਦੇ ਨਾਲ ਵਿਆਹ ਕਰਵਾ ਲਿਆ ਗਿਆ ਤੇ ਇਸ ਸਭ ਦੇ ਦਰਮਿਆਨ ਇੱਕ ਪਾਠੀ ਸਿੰਘ ਦੇ ਵੱਲੋਂ ਮਹਿਜ਼ ਦੋ ਹਜ਼ਾਰ ਰੁਪਏ ਦਾ ਕਰਕੇ ਉਹਨਾਂ ਨੂੰ ਜਾਲੀ ਸਰਟੀਫਿਕੇਟ ਵੀ ਦੇ ਦਿੱਤਾ ਜਾਂਦਾ ਹੈ?
ਦੇਖੋ ਜੀ, ਇਹ ਜਿਹੜੀ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਤੇ ਹੈ ਹੀ ਹੈ।
ਹੂੰ
ਉੱਥੇ ਜਿਹੜਾ ਇਹ ਪਾਠੀ ਸਿੰਘ ਆ, ਇਹਦਾ ਕਿਰਦਾਰ ਜਿਹੜਾ ਮਾੜਾ ਆ।
ਹੂੰ
ਪਹਿਲੇ ਪਿਛਲੇ ਦਿਨਾਂ ਵਿੱਚ ਵੀ ਇਹ ਇਹ ਇਹੋ ਜਿਹੀਆਂ ਕਰਤੂਤਾਂ ਕਰਦਾ ਫੜਿਆ ਗਿਆ ਸੀਗਾ।
ਜੀ।
ਹੁਣ ਜਿਹੜੇ ਲੋਕ ਦਿਲ ਤੋਂ ਸੋਚਦੇ, ਦਿਮਾਗ ਤੋਂ ਨਹੀਂ ਸੋਚਦੇ, ਕਹਿੰਦੇ ਜੀ ਪਾਠੀਆਂ ਦੇ ਕੁੱਟ ਪੈਂਦੀ ਆ ਜਾਂ ਪਾਠੀਆਂ ਨੂੰ ਸਜ਼ਾ ਦਿੱਤੀ ਜਾਂਦੀ ਆ ਜਾਂ ਪਾਠੀਆਂ ਨੂੰ ਮਾੜਾ ਚੰਗਾ।
ਹਾਂ,
ਫਿਰ ਦੇਖੋ ਜਿਹੜੇ ਬੰਦੇ ਸਿਧਾਂਤ ਨਾਲ ਖਿਲਵਾੜ ਕਰਦੇ ਆ, ਹੁਣ ਮਾਮਾ ਭਾਣਜਾ ਭਾਣਜੀ ਦਾ ਰਿਸ਼ਤਾ ਕੀ ਹੁੰਦਾ ਆ?
ਹੂੰ ਜੀ,
ਇਹ ਦੋ ਵਾਰੀ ਮਾਂ ਮਾਂ ਕਹੀਏ ਤੇ ਮਾਮਾ ਬਣਦਾ।
ਬਿਲਕੁਲ।
ਤੇ ਇਹਨਾਂ ਨੇ ਰਿਸ਼ਤਿਆਂ ਦੀ ਸ਼ਰਮ ਨਹੀਂ ਕੀਤੀ। ਦੂਜੇ ਬੰਨੇ ਜਿਹੜਾ ਇਹ ਗ੍ਰੰਥੀ ਆ, ਚੰਦ ਛਿੱਲੜਾਂ ਦੀ ਲਾਲਚ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਹਜ਼ੂਰੀ ਵਿੱਚ ਉਹ ਆਨੰਦ ਕਾਰਜ ਝੂਠੇ ਕਰਵਾਈ ਜਾਂਦਾ ਆ, ਸਰਟੀਫਿਕੇਟ ਦੇਈ ਜਾਂਦਾ ਆ।
ਹੂੰ ਖੋਸਾ ਸਾਹਿਬ, ਇੱਥੇ ਗੱਲ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਨੰਦ ਕਾਰਜ ਕਰਵਾਏ ਹੀ ਨਹੀਂ ਗਏ, ਕਿਸੇ ਵੀ ਤਰੀਕੇ ਦੇ ਨਾਲ ਕੋਈ ਰਹਿਤ ਮਰਿਆਦਾ ਦੇ ਅਧੀਨ ਵਿਆਹ ਹੋਇਆ ਹੀ ਨਹੀਂ, ਸਿਰਫ ਪੈਸੇ ਲਏ ਤੇ ਉਹਨੂੰ ਜਾਲੀ ਸਰਟੀਫਿਕੇਟ ਦੇ ਦਿੱਤਾ ਗਿਆ।
ਇਹਦੇ ਉੱਤੇ ਫੇਰ ਤਾਂ ਦੇਖੋ, ਫਿਰ ਇਹਦੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਹੁਣ ਪੁਲਿਸ ਪ੍ਰਸ਼ਾਸਨ ਕਿੱਥੇ ਆ? ਸੁੱਤੇ ਹੋਏ ਆ।
ਹੂੰ
ਹੁਣ ਕਿਉਂ ਨਹੀਂ ਦੇਖਦੇ, ਕਿਉਂ ਨਹੀਂ ਜਾਗਦੇ? ਨਿੱਕੀ ਜਿਹੀ ਗੱਲ ਹੁੰਦੀ ਆ ਤੇ ਆਪਾਂ ਉਹ ਅਸੀਂ ਕਹਿੰਦੇ ਆ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਇੱਕ ਫਰਾਡ ਆ।
ਹੂੰ
ਹੋਰ ਪਤਾ ਨਹੀਂ ਕਿੰਨੀਆਂ ਕੁ ਜ਼ਿੰਦਗੀਆਂ ਇਹ ਬਰਬਾਦ ਕਰਦੇ ਹੋਣਗੇ, ਤੇ ਜੇ ਇਹਨਾਂ ਨੂੰ ਨੱਥ ਨਾ ਪਾਈ ਗਈ ਤੇ ਹੋਰ ਕਿੰਨੀਆਂ ਕੁ ਕਰ ਦੇਣਗੇ।
ਜੀ। ਇਹ ਸਾਰੇ ਸਾਰੇ ਦੇ ਵਿਚਕਾਰ ਜਿਸ ਤਰੀਕੇ ਪਰਿਵਾਰ ਦੇ ਵੱਲੋਂ ਦੋਸ਼ ਹੁਣ ਲਾਏ ਜਾ ਰਹੇ ਨੇ, ਪਰਿਵਾਰ ਕਹਿੰਦਾ ਕਿ ਇੱਕ ਮਹੀਨਾ ਪਹਿਲਾਂ ਇਹ ਦੋਵਾਂ ਜੋੜਾ ਜਿਹੜਾ ਮਾਮੇ ਭਾਣਜੀ ਦਾ ਇਹ ਘਰ ਦੇ ਵਿੱਚੋਂ ਫਰਾਰ ਹੋ ਗਏ।
ਹਾਂਜੀ,
ਉਹਨਾਂ ਤੋਂ ਬਾਅਦ ਲਗਾਤਾਰ ਉਹਨਾਂ ਦੇ ਪਿੱਛੇ ਪੜਤਾਲ ਕੀਤੀ ਜਾ ਰਹੀ ਸੀ ਕਿ ਕਿੱਥੇ ਗਏ, ਪਰ ਆਪਣੇ ਹੀ ਪਿੰਡ ਦੇ ਵਿੱਚ ਆ ਕੇ ਨਜ਼ਦੀਕ ਗੁਰੂ ਘਰ ਦੇ ਵਿੱਚ ਹੀ ਅਜਿਹਾ ਜਿਹੜਾ ਕਾਂਡ ਕਰ ਦਿੱਤਾ ਗਿਆ ਉਹਨਾਂ ਦੇ ਵੱਲੋਂ। ਇਸ ਦੇ ਬਾਰੇ ਕੀ ਲੱਗਦਾ ਨਹੀਂ ਕਿ ਸਮਾਜ ਤੁਰਿਆ ਕਿੱਧਰਲੇ ਪਾਸੇ ਨੂੰ ਜਾਂਦਾ?
ਦੇਖੋ ਜੀ, ਸਮਾਜ ਵਿੱਚ ਬਹੁਤ ਜ਼ਿਆਦਾ ਗਿਰਾਵਟ ਆ ਗਈ ਆ।
ਹੂੰ
ਪਿਛਲੇ ਮਹੀਨਿਆਂ 'ਚ ਲੜਕੀ ਨਾਲ ਲੜਕੀ ਨਾਲ ਵਿਆਹ ਕਰਾ ਲਿਆ ਸੀਗਾ ਬਠਿੰਡੇ ਵਿੱਚ, ਉਹ ਬੜੀ ਗੱਲ ਹਾਈਲਾਈਟ ਹੋਈ ਸੀ ਤੇ ਫਿਰ ਉਸ ਗ੍ਰੰਥੀ ਨੂੰ ਮਾਫੀ ਮੰਗਣੀ ਪਈ ਸੀ ਤੇ ਡਿਊਟੀ ਵੀ ਛੱਡਣੀ ਪਈ ਸੀ।
ਹੂੰ ਹੂੰ
ਇਸ ਕਰਕੇ ਇਹ ਜਿਹੜਾ ਜਿਹੜੀ ਵੀ ਪ੍ਰਬੰਧਕ ਕਮੇਟੀ ਹੈਗੀ ਉੱਥੋਂ ਦੀ, ਇਸ ਗ੍ਰੰਥੀ ਨੂੰ ਫਾਰਗ ਕਰਨਾ ਚਾਹੀਦਾ ਆ, ਅਹੁਦੇ ਤੋਂ ਵਿਹਲਾ ਕਰਨਾ ਚਾਹੀਦਾ ਆ।
ਜੀ
ਇਹਨੂੰ ਬਣਦੀ ਸਜ਼ਾ ਵੀ ਇਹਨੂੰ ਜ਼ਰੂਰ ਦੇਣੀ ਚਾਹੀਦੀ ਆ।
ਜੀ। ਜਿਸ ਤਰੀਕੇ ਦੇ ਨਾਲ ਜਾਣਕਾਰੀਆਂ ਮਿਲ ਰਹੀਆਂ ਨੇ ਜੀ, ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਸੇ ਹੋਰ ਗੁਰੂ ਘਰ ਦੇ ਵਿੱਚ ਲਿਜਾਇਆ ਗਿਆ ਹੈ ਤੇ ਉਸ ਨੂੰ ਫਾਰਗ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਉਮਰ ਦਰਾਜ਼ ਨੇ ਜਰਨੈਲ ਸਿੰਘ ਨਾਮਕ ਇਹ ਪਾਠੀ ਸਿੰਘ ਜਿਹੜੇ ਨੇ, ਇਹਨਾਂ ਨੂੰ ਤਾਂ ਚੰਗੇ ਤਰੀਕੇ ਦੇ ਨਾਲ ਪਤਾ ਹੈ ਕਿ ਕਿਵੇਂ ਇਹ ਸਾਰੀਆਂ ਚੀਜ਼ਾਂ ਨੇ, ਕਿਵੇਂ ਸਤਿਕਾਰ ਬਣਾ ਕੇ ਰੱਖਣਾ, ਕਿਵੇਂ ਪੰਥ ਨੂੰ ਕੋਈ ਢਾਹ ਨਾ ਲੱਗੇ ਉਸ ਦਾ ਸਾਰਾ ਖਿਆਲ ਰੱਖਣਾ ਹੈ। ਪਰ ਇਸ ਤਰੀਕੇ ਦੇ ਨਾਲ ਕੀਤੀਆਂ ਜਾਂਦੀਆਂ ਚੀਜ਼ਾਂ ਕਿਤੇ ਨਾ ਕਿਤੇ ਆ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵੱਲੋਂ ਢਿੱਲ ਵਰਤੀ ਜਾਂਦੀ ਹੈ, ਤਾਂ ਇਹ ਵਜ੍ਹਾ ਸਮਝਦੇ ਹੋ ਇਸ ਤੋਂ?
ਦੇਖੋ, ਇੱਕ ਤਾਂ ਸੰਸਥਾਵਾਂ ਵੱਲੋਂ ਢਿੱਲ ਹੈਗੀ ਆ, ਕਿਉਂਕਿ ਜੇ ਕੋਈ ਮੰਨ ਲਓ ਤੁਸੀਂ ਕੋਈ ਗੱਲ ਕਰਦੇ ਆ ਤੇ ਮੈਂ ਕਹਿਣਾ ਕਿ ਨਹੀਂ ਯਾਰ ਇਹ ਇਹ ਕਿਉਂ ਕਰ ਰਿਹਾ ਆ, ਇਹ ਸੰਸਥਾ ਕਿਉਂ ਕਰ ਰਹੀ ਆ, ਨਹੀਂ ਹੋਣਾ ਚਾਹੀਦਾ ਜੀ, ਸਿੱਖੀ ਨੂੰ ਤੋੜਿਆ ਜਾ ਰਿਹਾ।
ਹੂੰ ਹੂੰ ਹੂੰ
ਤੇ ਜਿਹੜਾ ਸਿੱਖੀ ਦਾ ਇਹੋ ਜਿਹਾ ਲੋਕ ਮਜ਼ਾਕ ਬਣਾਉਂਦੇ ਆ ਹੁਣ ਉਹ ਕਿੱਥੇ ਜਿਹੜੇ ਦਿਨ ਚੱਲ ਰਹੇ ਆ ਅੱਜ, ਜਿਹੜੇ ਦਿਨ ਚੱਲ ਰਹੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਮਾਤਾ ਗੁਜਰ ਕੌਰ ਦੀ ਲਾਸਾਨੀ ਕੁਰਬਾਨੀ, ਉਹ ਕਾਹਦੇ ਖਾਤਰ ਹੋਈ ਸੀ?
ਜੀ, ਹੂੰ ਜੀ, ਹੂੰ
ਉਹ ਧਰਮ ਦੀ ਖਾਤਰ ਹੋਈ ਸੀ।
ਹੂੰ
ਉਹ ਲਾਲਚ ਤੋਂ ਪਰੇ ਸੀ। ਲਾਲਚ ਤਾਂ ਉਹਨਾਂ ਨੂੰ ਦਿੱਤਾ ਹੀ ਜਾਂਦਾ ਸੀ। ਇਹ ਦੋ ਹਜ਼ਾਰ ਰੁਪਏ ਦਾ ਲਾਲਚ ਦਿੰਦੇ ਆ, ਉੱਥੇ ਹੂਰਾਂ ਦਾ ਲਾਲਚ ਦਿੰਦੇ ਆ।
ਹੂੰ
ਉਹ ਹੁਣ ਸੱਤ ਤੇ ਨੌ ਸਾਲ ਦੀਆਂ ਛੋਟੇ ਛੋਟੇ ਨੰਨੇ ਬੱਚੇ ਸੀ, ਆਤਮਿਕ ਤੌਰ ਤੇ ਤਾਂ ਬਾਬੇ ਸੀ ਨਾ, ਪਰ ਉਹ ਇਸ ਬਜ਼ੁਰਗ ਹੋਏ ਫਿਰ
ਜੀ, ਹੂੰ
ਮਤਲਬ ਇੱਥੇ ਸਵਾਰਥ ਥੋੜੋ ਆ, ਇੱਥੇ ਲਾਲਚ ਥੋੜੋ ਆ। ਸਿੱਖੀ ਤੇ ਸਪਿਰਿਟ ਦੀ ਹੈਗੀ ਆ, ਸਿੱਖੀ ਤੇ ਤਿਆਗ ਦੀ ਭਾਵਨਾ ਆ, ਸਿੱਖੀ ਤੇ ਪ੍ਰੇਮ ਦੀ ਮੂਰਤ ਆ।
ਹੂੰ
ਪਰ ਇਹ ਜਿਹੜੇ ਜਿਹੜੇ ਵੀ ਲੋਕ ਸਿੱਖੀ ਨੂੰ ਦੁਕਾਨਦਾਰੀ ਵਿੱਚ ਲਿਜਾਇਆ ਲਿਜਾ ਕੇ ਲੈ ਕੇ ਜਾ ਰਹੇ ਆ, ਉਹ ਬਿਲਕੁਲ ਗਲਤ ਆ, ਝੂਠੇ ਆ।
ਹੂੰ
ਉਹ ਭਾਵੇਂ ਕਿਸੇ ਵੀ ਉਮਰ 'ਚ ਹੋਣ, ਉਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਜੀ। ਪਰਿਵਾਰ ਦੀ ਗਲਤੀ ਮੰਨਦੇ ਹੋ ਕਿਸੇ ਤਰੀਕੇ ਦੇ ਨਾਲ ਕਿ ਪਰਿਵਾਰ ਦੇ ਵੱਲੋਂ ਉਸ ਤਰੀਕੇ ਦੀਆਂ ਢਿੱਲਾਂ ਜਿਹੜੀਆਂ ਅੱਜ ਕੱਲ੍ਹ ਜਿਸ ਤਰੀਕੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਨੇ, ਲੋਕਾਂ ਦੇ ਵੱਲੋਂ ਸ਼ਰੇਆਮ ਹੀ ਆਪਣੇ ਪਰਿਵਾਰਾਂ ਦੇ ਨਾਲ ਨੱਚ-ਨੱਚ ਕੇ ਵੀਡੀਓ ਬਣਾਈਆਂ ਜਾਂਦੀਆਂ ਨੇ, ਉਹ ਸਾਰੀਆਂ ਚੀਜ਼ਾਂ ਨੂੰ ਵਜ੍ਹਾ ਮੰਨਦੇ ਹੋ ਕਿ ਲੋਕ ਬੱਚੇ ਜਿਹੜੇ ਨੇ ਖੁੱਲ੍ਹਦੇ ਜਾਂਦੇ ਨੇ, ਉਹਨਾਂ ਨੂੰ ਸ਼ੰਗ ਸ਼ਰਮ ਜਿਹੜੀ ਆ ਕਿਤੇ ਰਹਿੰਦੀ ਨਹੀਂ, ਕਿਸੇ ਦਾ ਖਿਆਲ ਹੀ ਨਹੀਂ ਰਹਿੰਦਾ?
ਦੇਖੋ ਜੀ, ਜਿਹੜੀ ਅਸੀਂ ਜਦੋਂ ਗੁਰਬਾਣੀ ਕਹਿੰਦੀ ਪੇੜ ਮਡਾਹੂ ਕੱਟਿਆ ਤਿਸ ਡਾਲ ਸਕੰਦੇ, ਅਸੀਂ ਆਪਣੀ ਸਭਿਅਤਾ, ਸਾਡੀ ਸਭਿਅਤਾ ਸੀ ਸਿੱਖ ਧਰਮ, ਸਿੱਖੀ, ਸਿੱਖੀ ਅਸੂਲ, ਸਿੱਖੀ ਪਰੰਪਰਾਵਾਂ, ਅਸੀਂ ਤਾਂ ਸਾਰਾ ਕੁਝ ਸਿੱਕੇ ਤੇ ਟੰਗਤਾ।
ਹੂੰ ਜੀ, ਹੂੰ ਜੀ ਜੀ।
ਅੱਜ ਸਾਡੀਆਂ ਬੱਚੀਆਂ, ਸਾਡੇ ਬੱਚੇ ਸ਼ਰੇਆਮ ਉਹ ਕਹਿੰਦੇ ਹੋਏ ਗੁਰੂ ਗੁਰਬਾਣੀ ਦਾ ਵਾਕ ਆ, ਰੰਨਾਂ ਹੋਈਆਂ ਬੋਧੀਆਂ ਪੁਰਸ਼ ਹੋਏ ਸ਼ਹਿਜ਼ਾਦ।
ਹੂੰ
ਅਸੀਂ ਤਾਂ ਨਮਾਇਸ਼ ਲਾ ਲਈ ਆ, ਤੇ ਜਦੋਂ ਸਰੀਰ ਦੀ ਨਮਾਇਸ਼ ਲੱਗ ਜਾਵੇ ਤੇ ਫਿਰ ਉੱਥੇ ਧਰਮ ਕਿੱਥੇ ਤੇ ਸਭਿਅਤਾ ਕਿੱਥੇ ਰਹਿੰਦੀ ਹੈ ਜੀ?
ਜੀ। ਜੀ, ਹੂੰ
ਇਹ ਜਿਹੜਾ ਸੋਸ਼ਲ ਮੀਡੀਆ ਆ, ਪੰਜਾਬੀਆਂ ਨੇ ਇਹਦੀ ਪੂਰੀ ਦੁਰਵਰਤੋਂ ਕੀਤੀ ਹੋਈ ਆ, ਪੂਰਾ ਜਲੂਸ ਕਢਾ ਕੇ ਰੱਖਿਆ ਆ। ਉਮਰ ਦਰਾਜ ਲੋਕ ਵੀ ਗੰਦੇ ਗੰਦੇ ਗਾਣਿਆਂ ਤੇ ਨੱਚਦੇ ਆ, ਮੂੰਹ 'ਚ ਉਹਨਾਂ ਦੇ ਦੰਦ ਨਹੀਂ ਹੈਗੇ।
ਹੂੰ
ਤੇ ਇਹ ਜਿਹੜਾ ਸਮਾਜ ਬਹੁਤ ਹੀ ਨੀਵੇਂ ਪੱਧਰ ਵੱਲ ਨੂੰ ਜਾ ਰਿਹਾ।
ਜੀ। ਖੋਸਾ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਜਿਸ ਤਰੀਕੇ ਦੇ ਨਾਲ ਇਸ ਵਕਤ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਤੁਹਾਡੇ ਵਾਂਗੂ ਸਾਡੇ ਵਾਂਗੂ ਹਰੇਕ ਉਸ ਵਿਅਕਤੀ ਦੇ ਜ਼ਿਹਨ ਦੇ ਵਿੱਚ ਇਹ ਗੱਲਾਂ ਟੁੰਬੀਆਂ, ਹਰੇਕ ਉਸ ਵਿਅਕਤੀ ਦੇ ਵੱਲੋਂ ਕਿਤੇ ਨਾ ਕਿਤੇ ਇਸ ਪਾਕ ਸਾਫ਼ ਰਿਸ਼ਤੇ ਦੇ ਉੱਪਰ ਸੋਚ ਵਿਚਾਰ ਕੀਤੀ ਗਈ ਕਿ ਮਾਮੇ ਤੇ ਭਾਣਜੀ ਦਾ ਆਪਸ ਦੇ ਵਿੱਚ ਰਿਸ਼ਤਾ ਕੀ ਹੁੰਦਾ ਹੈ, ਕਿਸ ਤਰੀਕੇ ਦੇ ਨਾਲ ਧੀਆਂ ਵਾਂਗ ਪਾਲੇ ਜਾਣ ਵਾਲੀ ਭਾਣਜੀ ਦੇ ਨਾਲ ਉਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਹੋਵੇਗਾ। ਤੇ ਇਹ ਚੀਜ਼ ਤਾਂ ਜਿੱਥੇ ਮਾੜੀ ਹੈ ਹੀ ਹੈ, ਨਾਲ ਜਿਸ ਤਰੀਕੇ ਦੇ ਨਾਲ ਇਸ ਪਾਠੀ ਸਿੰਘ, ਜਿਸ ਦਾ ਨਾਮ ਕਿ ਜਰਨੈਲ ਸਿੰਘ ਦੱਸਿਆ ਜਾ ਰਿਹਾ ਹੈ, ਕਾਫੀ ਉਮਰ ਦਰਾਜ਼ ਵੀ ਉਹਨੇ, ਉਹਨਾਂ ਦੇ ਵੱਲੋਂ ਇਹ ਸਾਰੀ ਚੀਜ਼ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਗਿਆ। ਮਹਿਜ਼ ਦੋ ਹਜ਼ਾਰ ਰੁਪਏ ਦਾ ਕਰਕੇ ਇੱਕ ਜਾਲੀ ਸਰਟੀਫਿਕੇਟ ਦੇ ਦਿੱਤਾ ਗਿਆ। ਤੇ ਕੁਝ ਸਮਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਜੰਗਲ ਦੀ ਅੱਗ ਵਾਂਗ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਇਸ ਤਾਰ-ਤਾਰ ਕਰਦੀ ਖਬਰ ਨੂੰ, ਇਸ ਤਾਰ-ਤਾਰ ਕਰਦੇ ਸਾਰੇ ਮਸਲੇ ਮਾਮਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਨਸਾਨੀਅਤ ਦਾ ਸਿਰ ਤਾਂ ਝੁਕਿਆ ਹੀ ਹੈ, ਨਾਲ ਦੀ ਨਾਲ ਉਸ ਪਰਿਵਾਰ ਦੇ ਉੱਪਰ ਕੀ ਬੀਤਦੀ ਹੋਵੇਗੀ, ਇਸ ਦੇ ਬਾਰੇ ਵੀ ਸੋਚ ਵਿਚਾਰ ਜੇਕਰ ਕੀਤੀ ਜਾਵੇ ਤਾਂ ਰੂਹ ਤਾਂ ਕੰਬਦੀ ਹੈ। ਬਾਕੀ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਤਮਾਮ ਖਬਰ ਦੇ ਬਾਰੇ, ਇਸ ਮਸਲੇ ਦੇ ਬਾਰੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਰਹੇਗੀ ਕਿ ਇਸ ਖਬਰ ਦੇ ਬਾਰੇ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਇਸੇ ਤਰੀਕੇ ਸਮੇਂ ਸਿਰ ਪੁਖਤਾ ਢੰਗ ਤਰੀਕਿਆਂ ਦੇ ਨਾਲ ਸਾਂਝੀਆਂ ਹੁੰਦੀਆਂ ਰਹਿਣ। ਲਓ ਜੀ, ਇਨਸਾਨੀ ਰਿਸ਼ਤੇ ਤਾਰ-ਤਾਰ ਹੋਏ ਨੇ। ਇੱਕ ਵਾਰ ਫਿਰ ਇਸ ਤਰੀਕੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਸ ਦੇ ਵਿੱਚ ਇਨਸਾਨੀਅਤ ਕਿਤੇ ਨਾ ਕਿਤੇ ਸ਼ਰਮਸਾਰ ਹੁੰਦੀ ਨਜ਼ਰ ਆਈ ਹੈ, ਜਿੱਥੇ ਰਿਸ਼ਤੇ ਤਾਰ-ਤਾਰ।